ਚ ਗਰਮੀ ਆ, ਮਿਹਦੇ 'ਚ ਗਰਮੀ ਆ, ਲੀਵਰ ਫੈਟੀ ਆ, ਪੈਰਾਂ 'ਚੋਂ ਸੇਕਾ ਨਿਕਲਦਾ, ਬਵਾਸੀਰ ਦੀ ਸ਼ਿਕਾਇਤ ਆ, ਇਹ ਸਾਰੇ ਕੰਮਾਂ ਨੂੰ ਆ ਜੀ।
ਠੰਡਾ ਹੁੰਦਾ ਹੈ?
ਇਹ ਠੰਡਾ ਹੁੰਦਾ ਜੀ। ਤੜਕੇ ਖਾਲੀ ਪੇਟ ਖਾਣਾ ਅੱਧਾ ਪੀਸ, ਫਾੜੀ ਦਾ ਚੌਥਾ ਹਿੱਸਾ ਰੋਜ਼ ਦਾ ਸ਼ੁਰੂ ਕਰ ਦਿਓ, ਕਦੇ ਸਰੀਰ 'ਚ ਕੋਈ ਪ੍ਰੋਬਲਮ ਨਹੀਂ ਆਊਗੀ।
ਕੌੜ ਤੁੰਮਾ ਤਾਂ ਬਹੁਤ ਵਧੀਆ ਚੀਜ਼ ਆ, ਪੇਟ ਵਾਸਤੇ ਵਧੀਆ, ਵੈਸੇ ਹੀ ਵਧੀਆ।
ਕੌੜ ਤੁੰਮਾ, ਹਾਂਜੀ, ਪੇਟ ਵਾਸਤੇ ਸਭ ਤੋਂ ਵਧੀਆ। ਜੇ ਕਿਸੇ ਬੰਦੇ ਨੂੰ ਕਬਜੀ ਏ, ਐ ਪੇਟ ਪੂਰਾ ਨਹੀਂ ਸਾਫ਼ ਹੁੰਦਾ, ਰਾਤ ਨੂੰ ਸੌਣ ਲੱਗੇ ਅੱਧੀ ਫਾੜੀ ਖਾ ਲਵੇ, ਸਵੇਰ ਨੂੰ ਐ ਬਿਲਕੁਲ ਓਕੇ ਕੰਮ। ਦੀ ਜੋੜਾਂ ਦੇ ਦਰਦ ਵਾਸਤੇ ਬਹੁਤ ਵਧੀਆ ਬਣੀ ਆ, ਨਾਲੇ ਸੁੱਕਾ ਹੁੰਦਾ ਜਮਾਂ ਅਚਾਰ।
ਇਹ ਮਤਲਬ ਅਚਾਰ ਉਵੇਂ ਖਾਣਾ ਆਪਾਂ ਜਿਵੇਂ ਆਮ ਖਾਂਦੇ ਹਾਂ?
ਇਹ ਖੁਸ਼ਕ ਰੋਟੀ ਨਾਲ ਚਾਰ ਫਾੜੀਆਂ ਰੋਜ਼ ਦੀਆਂ ਖਾਣੀਆਂ।
ਚਾਰ ਫਾੜੀਆਂ।
ਜਿੰਨਾ ਮਰਜ਼ੀ ਬਲੱਡ ਗਾੜਾ ਵਾ, ਗੋਡਿਆਂ 'ਚ ਦਰਦ ਆ, ਢੋਈ 'ਚ ਦਰਦ ਆ, ਬਾਕੀ ਕੋਈ ਪੁਰਾਣੀ ਸੱਟ ਪੇੜ ਵੱਜੀ ਹੋਵੇ ਉਹਨਾਂ ਵਾਸਤੇ ਆ। ਬਹੁਤ ਵਧੀਆ ਅੰਮ੍ਰਿਤ ਆ ਚੀਜ਼ ਇੱਕ ਹਿਸਾਬ ਦੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਅੱਜ ਤੁਹਾਨੂੰ ਮਿਲਾਉਣ ਲੱਗੇ ਆ ਜੀ ਜੋਗਿੰਦਰ ਅਚਾਰ ਵਾਲਾ। ਮੋਗਾ ਸ਼ਹਿਰ ਤੋਂ ਵੀਰ ਆਉਂਦਾ ਤੇ ਅਚਾਰ ਦੀ ਵੈਰਾਈਟੀ ਬਹੁਤ ਵਧੀਆ ਇਹਦੇ ਕੋਲੇ ਹੁੰਦੀ ਤੇ ਕੱਲੀ ਕੱਲੀ ਅਚਾਰ ਦੀ ਵੈਰਾਈਟੀ ਤੁਹਾਨੂੰ ਦੱਸਦੇ ਆ। ਜਿਵੇਂ ਕਿ ਆ ਸਾਰਾ ਲਿਖਿਆ ਹੋਇਆ ਆ, ਬਾਈ ਦਾ ਐਡਰੈਸ ਵੀ ਲਿਖਿਆ ਹੋਇਆ ਸਾਰਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ। ਵੈਰਾਈਟੀ ਹੁੰਦੀ ਆ ਜਿਵੇਂ ਅੰਬ ਦਾ ਅਚਾਰ, ਨਿੰਬੂ ਦਾ ਅਚਾਰ, ਹਰੀ ਮਿਰਚ, ਲਾਲ ਮਿਰਚ, ਔਲਾ, ਡੇਲਾ, ਢਿਊ, ਕਰੇਲਾ, ਗਲਗਲ, ਅਦਰਕ, ਲਸਣ, ਕੱਚੀ ਹਲਦੀ, ਕੌੜਤੁੰਮਾ, ਝਾੜ ਕਰੇਲਾ, ਲਸੂੜਾ, ਚਿੱਬੜ, ਭੇਂ, ਕਟਹਲ, ਜਿਮੀਕੰਦ, ਤੁੱਕਿਆਂ ਦਾ ਅਚਾਰ ਹੁੰਦਾ ਆਪਣੇ ਕੋਲ ਸਪੈਸ਼ਲ।
ਸਪੈਸ਼ਲ ਆ।
ਬਾਈ ਵਾਸਤੇ ਬਹੁਤ ਵਧੀਆ ਚੀਜ਼ ਆ, ਠੰਡਾ ਹੁੰਦਾ, ਖੁਸ਼ਕ ਹੁੰਦਾ ਤੁੱਕਾ। ਕੱਚੀ ਹਲਦੀ ਦਾ ਅਚਾਰ ਹੋ ਗਿਆ, ਗਠੀਏ ਵਾਸਤੇ, ਜੋੜਾਂ ਵਾਸਤੇ, ਕੌੜ ਤੁੰਮੇ ਦਾ ਹੋ ਗਿਆ, ਸ਼ੂਗਰ ਵਾਸਤੇ, ਕਬਜੀ ਵਾਸਤੇ, ਬੈ ਵਾਸਤੇ, ਗਠੀਏ ਵਾਸਤੇ। ਲਸਣ ਦਾ ਅਚਾਰ ਹੋ ਗਿਆ, ਲਸਣ ਦਾ ਜਿਵੇਂ ਬਲੱਡ ਗਾੜਾ ਹੋ ਗਿਆ, ਯੂਰੀਆ ਹੋ ਗਿਆ, ਉਹਨਾਂ ਵਾਸਤੇ। ਠੀਕ ਆ ਜੀ। ਅੰਬ ਦੀ ਚਟਨੀ ਹੋ ਗਈ ਖੱਟੀ ਮਿੱਠੀ ਬੱਚਿਆਂ ਵਾਸਤੇ, ਜਿਵੇਂ ਬਜ਼ਾਰੂ ਜੈਮ ਵਗੈਰਾ ਬਣਾਉਂਦੇ, ਕੀ ਪਤਾ ਕਿਹੜੇ ਫਰੂਟਾਂ ਦਾ ਬਣਾਉਂਦੇ ਆ, ਆਪਣੇ ਕੋਲ ਸਪੈਸ਼ਲ ਘਰ ਦੀ ਪਿਓਰ ਅੰਬ ਦੀ ਚਟਨੀ ਹੁੰਦੀ ਆ।
ਉਹ ਜਿਹੜਾ ਅਚਾਰ ਚਲੋ ਆਪਾਂ ਆਮ ਖਾਂਦੇ ਹੀ ਆ ਘਰਾਂ ਦੇ ਵਿੱਚ, ਜਿਹੜਾ ਤੁਹਾਡੇ ਕੋਲੇ ਅਚਾਰ ਕਈ ਦਵਾਈ ਤੌਰ ਤੇ ਆਪਾਂ ਵਰਤਦੇ, ਉਹਨਾਂ ਦੇ ਵਿੱਚੋਂ ਕਿਹੜੀ ਕਿਹੜੀ ਵੈਰਾਈਟੀ ਆਉਂਦੀ ਹੈ?
ਹਾਂਜੀ। ਜਿਵੇਂ ਹੋ ਗਿਆ।
ਹਾਂਜੀ।
ਹਾਂਜੀ, ਤੇ ਤਰਫਲੇ ਦੀ ਚਟਨੀ ਹੋ ਗਈ, ਫਰੇਵਾ, ਬਦਹਜਮੀ, ਇਹ ਸਾਰਿਆਂ ਕੰਮਾਂ ਵਾਸਤੇ ਆ। ਘਰ ਦਾ ਬਣਿਆ ਸਪੈਸ਼ਲ, ਕੋਈ ਕੈਮੀਕਲ ਨਹੀਂ, ਕੋਈ ਸਿਰਕਾ ਨਹੀਂਗਾ, ਕੋਈ ਐਸਿਡ ਨਹੀਂਗਾ, ਪਿਓਰ ਘਰ ਦੀ ਕੱਲੀ ਕੱਲੀ ਚੀਜ਼ ਵਧੀਆ ਬਣਾਈ ਹੋ ਟੌਪ ਦੀ ਪੂਰੀ।
ਇਹ ਕਾਹਦੇ ਤਿਆਰ ਕਰਦੇ ਤੁਸੀਂ?
ਇਹ ਸਰੋਂ ਦੇ ਤੇਲ 'ਚ।
ਸਰੋਂ ਦੇ ਤੇਲ, ਠੀਕ ਆ।
ਹਾਂਜੀ। ਆਹ ਹੋ ਗਿਆ ਡੇਲਿਆਂ ਦਾ ਅਚਾਰ।
ਐਂ ਦੀ ਆ ਕੇ ਵਿਖਾ ਦੇ ਜਸਪ੍ਰੀਤ।
ਜਿਹੜੇ ਬੰਦੇ ਨੂੰ ਫੇਫੜਿਆਂ ਦਾ ਪ੍ਰੋਬਲਮ ਆ, ਸਾਹ ਦੀ ਪ੍ਰੋਬਲਮ ਆ, 2 ਮਹੀਨੇ ਬੰਦਾ ਡੇਲਿਆਂ ਦਾ ਅਚਾਰ ਖਾ ਲਵੇ, ਉਹਦੇ ਸਾਹ ਦੀ ਤੇ ਫੇਫੜਿਆਂ ਦੀ ਪ੍ਰੋਬਲਮ ਜਮਾਂ ਖਤਮ ਹੋ ਜਾਂਦੀ ਆ।
ਖਤਮ ਹੋ ਜੂਗੀ, ਠੀਕ ਆ।
ਹਾਂ, ਬਹੁਤ ਵਧੀਆ ਡੇਲੇ ਬਣੇ ਆ, ਨਾਲੇ ਸੁੱਕਾ ਅਚਾਰ ਹੁੰਦਾ, ਆਪਣੇ ਕੋਲ ਤਰੀ ਵਾਲਾ ਸਮਾਨ ਨਹੀਂ ਹੁੰਦਾਗਾ।
ਠੀਕ ਆ।
ਜਿਵੇਂ ਕਈ ਗਰੇਵੀ ਪਾ ਦਿੰਦੇ ਆ, ਵੱਧ ਪਾ ਕੇ ਗਰੇਵੀ ਸਸਤਾ ਵੇਚ ਦਿੰਦੇ ਆ, ਪਰ ਆਪਣੇ ਕੋਲ ਉਹ ਚੀਜ਼ ਨਹੀਂ, ਆਪਣੇ ਕੋਲ ਸੁੱਕਾ ਅਚਾਰ ਹੁੰਦਾ ਸਾਰਾ।
ਠੀਕ ਆ।
ਹਾਂਜੀ। ਆਹ ਹੁੰਦੀ ਲਾਲ ਮਿਰਚ ਬਰੀਕ, ਨਾਲੇ ਕੌੜੀ ਘੱਟ ਹੁੰਦੀ ਆ, ਟੇਸਟ ਬਹੁਤ ਵਧੀਆ ਇਹਦਾ। ਬਾਕੀ ਆਪਣੇ ਕੋਲ ਹੁੰਦੇ ਮੁਰੱਬਾ, ਜਿਵੇਂ ਔਲੇ ਦਾ ਮੁਰੱਬਾ, ਸੇਬ ਦਾ ਮੁਰੱਬਾ, ਗਾਜਰ ਦਾ ਮੁਰੱਬਾ, ਹਰੜ ਦਾ ਮੁਰੱਬਾ, ਬਿੱਲ ਦਾ ਮੁਰੱਬਾ, ਚੈਰੀ ਦਾ ਮੁਰੱਬਾ, ਬਾਂਸ ਦਾ ਮੁਰੱਬਾ, 20 ਦਾਣੇ ਦਾ ਮੁਰੱਬਾ।
ਉਹਦੇ ਵਿੱਚ ਸੈਂਪਲ ਤੁਹਾਡੇ ਕੋਲ ਛੋਟੇ ਪਏ ਹੋਣਗੇ।
20 ਦਾਣੇ ਦਾ ਜਿਹੜਾ ਮੁਰੱਬਾ ਹੁੰਦਾ ਵਾ, ਇਹ ਕਿਸੇ ਬੱਚੇ ਦਾ ਖੂਨ ਘੱਟ ਆ, ਹਾਂਜੀ, ਜਾਂ ਕੋਈ ਲੇਡੀਜ਼ ਆ, ਜਿਹਨੂੰ ਕੋਈ ਬੇਬੀ ਵਗੈਰਾ ਹੋਣ ਵਾਲਾ, ਇਹ ਉਹਨਾਂ ਵਾਸਤੇ ਆ।
ਹਾਂਜੀ। 20 ਦਾਣਾ ਕੀ ਲਿਖਿਆ?
20 ਦਾਣੇ ਦਾ ਮੁਰੱਬਾ।
ਇਹ ਕੀ ਚੀਜ਼ ਹੁੰਦੀ ਹੈ?
ਇਹ ਫਲ ਹੁੰਦਾ ਵਾ। ਇਹ ਹਿਮਾਚਲ ਏਰੀਆ ਚ ਹੁੰਦਾ, ਆਪਣੇ ਪੰਜਾਬ ਚ ਬਹੁਤ ਘੱਟ ਆ ਜੀ।
ਫਲ ਹੁੰਦਾ, ਅੱਛਾ। ਇਹ ਕਾਹਦੇ ਵਾਸਤੇ?
ਇਹ ਜਿਹਦਾ ਖੂਨ ਵਗੈਰਾ ਘੱਟ ਬਣਦਾ ਹੋਵੇ।
ਖੂਨ ਘੱਟ ਬਣਦਾ ਹੋਵੇ।
ਖੂਨ ਘੱਟ ਬਣਦਾ ਹੋਵੇ, ਤੜਕੇ ਸਵੇਰੇ ਖਾਲੀ ਪੇਟ ਖਾਣਾ ਇੱਕ ਪੀਸ।
ਇੱਕ ਪੀਸ।
ਤਿੰਨਾਂ ਦਿਨਾਂ ਚ ਪਤਾ ਲੱਗ ਜਾਂਦਾ ਕਿ ਕੋਈ ਚੀਜ਼ ਖਾਧੀ ਹੈ, ਐਨਰਜੀ ਬਹੁਤ ਆਉਂਦੀ ਹੈ। ਹੁੰਦਾ ਆਪਣੇ ਕੋਲ 16 ਨੰਬਰ।
16 ਨੰਬਰ।
ਹਾਂਜੀ। ਇਹ ਕਹਿੰਦੇ ਚ ਹੁੰਦਾ 22 ਨੰਬਰ। 22 ਨੰਬਰ 'ਚ ਇਹ ਹੁੰਦਾ ਸਸਤਾ ਹੁੰਦਾ ਵਾ।
ਹਾਂਜੀ।
ਇਹ ਹੁੰਦਾ ਮਹਿੰਗਾ। ਇਹ ਜਦੋਂ ਆਪਾਂ ਖਾਂਦੇ ਆ, ਤੁਹਾਨੂੰ ਮਹਿਸੂਸ ਨਹੀਂ ਹੋਣਾ ਬਾਂਸ ਦੇ ਮੁਰੱਬੇ ਦਾ।
ਇਹਦਾ ਕੀ ਬੈਨੀਫਿਟ ਹੈ?
ਬੈਨੀਫਿਟ ਹੈ ਬੱਚੇ ਦੇ ਹਾਈਟ ਵਾਸਤੇ।
ਠੀਕ ਹੈ।
ਜਿਵੇਂ ਕੱਦ ਛੋਟਾ ਰਹਿ ਗਿਆ।
ਆਮ ਬੰਦਾ ਵੀ ਖਾ ਸਕਦਾ?
ਆਮ ਬੰਦਾ ਵੀ ਖਾ ਸਕਦਾ, ਬਜ਼ੁਰਗ ਵੀ ਖਾ ਸਕਦੇ। ਜਿਵੇਂ ਗੋਡਿਆਂ ਪਟਕ ਪਟਕ ਦੀਆਂ ਆਵਾਜ਼ਾਂ ਆਉਂਦੀਆਂ, ਢੂਹੀ ਵਗੈਰਾ ਦੁਖਦੀ ਬਹੁਤ ਜ਼ਿਆਦੀ, ਪੇਨ ਹੋਣ ਲੱਗ ਪੈਂਦੀ, ਰਾਤ ਨੂੰ ਬੈੱਡ ਤੇ ਸੁੱਤੇ ਪੇਨ ਹੋਣ ਲੱਗ ਪੈਂਦੀ ਆ।
ਹਾਂਜੀ।
ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ।
ਆਮ ਹੀ ਪ੍ਰੋਬਲਮ ਹੈ ਤਾਂ।
ਹਾਂਜੀ, ਹਾਂਜੀ, ਹਾਂਜੀ। ਹਾਂ, ਕੱਚੀ ਹਲਦੀ ਦਾ ਅਚਾਰ। ਇਹ ਹੁੰਦੀ ਜੋੜਾਂ ਦੇ ਦਰਦ ਵਾਸਤੇ, ਬਹੁਤ ਵਧੀਆ ਬਣੀ ਆ, ਨਾਲੇ ਸੁੱਕਾ ਹੁੰਦਾ ਜਮਾਂ ਅਚਾਰ।
ਇਹ ਮਤਲਬ ਅਚਾਰ ਉਵੇਂ ਖਾਣਾ ਆਪਾਂ ਜਿਵੇਂ ਆਮ ਖਾਂਦੇ ਹਾਂ?
ਇਹ ਖੁਸ਼ਕ ਰੋਟੀ ਨਾਲ ਚਾਰ ਫਾੜੀਆਂ ਰੋਜ਼ ਦੀਆਂ ਖਾਣੀਆਂ।
ਚਾਰ ਫਾੜੀਆਂ।
ਜਿੰਨਾ ਮਰਜ਼ੀ ਬਲੱਡ ਗਾੜ੍ਹਾ ਵਾ, ਗੋਡਿਆਂ 'ਚ ਦਰਦ ਆ, ਢੂਹੀ 'ਚ ਦਰਦ ਆ, ਹਾਂਜੀ। ਬਾਕੀ ਕੋਈ ਪੁਰਾਣੀ ਸੱਟ ਪੇਟ ਵੱਜੀ ਹੋਵੇ, ਉਹਨਾਂ ਵਾਸਤੇ ਆ। ਹਾਂਜੀ। ਬਹੁਤ ਵਧੀਆ ਅੰਮ੍ਰਿਤ ਆ ਚੀਜ਼ ਇੱਕ ਹਿਸਾਬ ਦੀ। ਆ ਤੁੱਕੇ ਤਾਂ ਆਮ ਲੱਗੇ ਹੁੰਦੇ ਕਿੱਕਰਾਂ ਨੂੰ।
ਹਾਂਜੀ।
ਲੱਗਣੇ ਸੌਖੇ ਆ, ਤੋੜਨੇ ਔਖੇ, ਕੰਡੇ ਖਾਣੇ ਪੈਂਦੇ ਪਹਿਲਾਂ। ਕੰਡੇ, ਹਾਂ, ਕੰਡੇ ਵੱਜਦੇ ਆ।
ਆਹ ਦੋਸਤੋ, ਤੁੱਕਿਆਂ ਦਾ ਅਚਾਰ ਆ।
ਇਹ ਸਪੈਸ਼ਲ ਹੁੰਦਾ ਆਪਣੇ ਕੋਲੇ।
ਸਪੈਸ਼ਲ ਅਚਾਰ।
ਇਹ ਆਪਾਂ ਆਰਡਰ ਤੇ ਵੀ ਮੰਗਾ ਸਕਦੇ ਆ।
ਆਮ ਆਪਾਂ ਘਰਾਂ ਦੇ ਵਿੱਚ ਅੱਗੇ ਪਾਉਂਦੇ ਸੀ।
ਹਾਂ, ਅੱਜ ਕੱਲ੍ਹ ਦੀਆਂ ਜਿਹੜੀਆਂ ਬੁੜੀਆਂ ਤੁੱਕੇ ਲੈ ਆਉਂਦੀਆਂ ਤੋੜ ਕੇ, ਉਹਨੂੰ ਪਾਣੀ 'ਚ ਉਬਾਲ ਲੈਂਦੀਆਂ।
ਹਾਂਜੀ।
ਤੁੱਕਾ ਹੁੰਦਾ ਗੁਣਕਾਰੀ।
ਹਾਂਜੀ।
ਜਦੋਂ ਇੱਕ ਚੀਜ਼ ਆਪਾਂ ਪਾਣੀ 'ਚ ਉਬਾਲ ਲਈ, ਇਹਦਾ ਜਿਹੜਾ ਅਸਰ ਹੁੰਦਾ ਉਹ ਨਿਕਲ ਜਾਂਦਾ। ਫਿਰ ਇੱਕ ਹਿਸਾਬ ਦੀ ਜਿਹੋ ਜਿਹੀ ਮਿੱਟੀ ਖਾ ਲਈ ਤੇ ਜਿਹੋ ਜਿਹੇ ਉਹ ਤੁੱਕੇ ਖਾ ਲਏ।
ਤੁੱਕੇ ਖਾ ਲਏ।
ਤੁੱਕੇ ਉਹ ਹੁੰਦੇ ਜਿਹੜੇ 40-45 ਦਿਨ 'ਚ ਆਪਦੇ ਆਪ ਤਿਆਰ ਹੋਣ। 'ਚ ਗਰਮੀ ਆ, ਮੈਦੇ 'ਚ ਗਰਮੀ ਆ, ਲੀਵਰ ਫੈਟੀ ਆ, ਪੈਰਾਂ 'ਚੋਂ ਸੇਕਾ ਨਿਕਲਦਾ, ਬਵਾਸੀਰ ਦੀ ਸ਼ਿਕਾਇਤ ਆ, ਇਹ ਸਾਰੇ ਕੰਮਾਂ ਨੂੰ ਆ ਜੀ।
ਹਾਂਜੀ। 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 ਠੰਡਾ ਹੁੰਦਾ ਹੈ?
ਇਹ ਠੰਡਾ ਹੁੰਦਾ ਜੀ। ਤੜਕੇ ਖਾਲੀ ਪੇਟ ਖਾਣਾ ਅੱਧਾ ਪੀਸ ਤਰ੍ਹਾਂ ਦੀਆਂ।
ਹਾਂਜੀ।
ਇਹ ਹੈਗੀ ਦੇਸੀ ਹਰੜ।
ਅੱਛਾ ਜੀ।
ਹਾਂਜੀ।
ਇਹਦਾ ਆਪਾਂ ਨੂੰ ਹਾਂਜੀ।
ਇਹ ਜਿਵੇਂ ਕਬਜ਼, ਗੈਸ, ਤੇਜ਼ਾਬ, ਬਦਹਜ਼ਮੀ।
ਹਾਂਜੀ।
ਇਹ ਆਪਾਂ ਖਾ ਸਕਦੇ ਹਾਂ ਦੁਪਹਿਰ ਦੀ ਰੋਟੀ ਤੋਂ ਬਾਅਦ ਅੱਧੇ ਘੰਟੇ ਬਾਅਦ ਤਿੰਨ ਪੀਸ।
ਹਾਂਜੀ।
ਜਾਂ ਰਾਤ ਨੂੰ ਪਾਈਆ ਦੁੱਧ, ਦੁੱਧ 'ਚ ਮਿੱਠਾ ਨਹੀਂ ਪਾਉਣਾ, ਦੋ ਹਰੜਾਂ ਤਿੰਨ ਖਾ ਕੇ ਉੱਤੋਂ ਪਾਈਆ ਦੁੱਧ ਪੀ ਲੈਣਾ। ਦੁੱਧ ਪੀਣਾ ਸਿਪ ਸਿਪ ਕਰਕੇ।
ਪੇਟ ਸਾਫ਼।
ਪੇਟ ਕਹਿੰਦਾ ਮੇਰਾ ਢਿੱਡ ਭਾਰਾ ਭਾਰਾ ਰਹਿੰਦਾ, ਆਫਰੇ ਆਫਰੇ ਰਹਿੰਦਾ, ਇਹ ਉਹਨਾਂ ਵਾਸਤੇ ਆ। ਔਲੇ ਦਾ ਮੁਰੱਬਾ। ਇਹ ਬੱਚਿਆਂ ਵਾਸਤੇ, ਇਹ ਭੁੱਖ ਵਾਸਤੇ ਹੋ ਗਿਆ, ਵਾਲਾਂ ਵਾਸਤੇ ਹੋ ਗਿਆ, ਨਿਗਾਹ ਵਾਸਤੇ ਹੋ ਗਿਆ।
ਹਾਂਜੀ।
ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ।
ਸਿਆਣੇ ਦਾ ਆਖਿਆ ਬਾਅਦ 'ਚ ਪਤਾ ਲੱਗਦਾ।
ਇਹ ਬਾਅਦ 'ਚ ਪਤਾ ਲੱਗਦਾ, ਇਹ ਪੁਰਾਣੀਆਂ ਕਹਾਵਤਾਂ।
ਪੁਰਾਣੀਆਂ ਕਹਾਵਤਾਂ।
ਹਾਂਜੀ। ਫਿਰ ਹੋ ਗਿਆ ਸੇ ਦਾ ਮੁਰੱਬਾ।
ਹਾਂਜੀ।
ਸੇ ਦਾ ਮੁਰੱਬਾ ਹੁੰਦਾ ਤਾਕਤ ਵਾਸਤੇ।
ਹਾਂਜੀ।
ਜਿਹੜੇ ਮਰਜ਼ੀ ਟਾਈਮ ਤੇ ਖਾ ਸਕਦੇ ਆ। ਔਲੇ ਦਾ ਮੁਰੱਬਾ ਤੜਕੇ ਖਾਲੀ ਪੇਟ ਖਾਣਾ ਪੈਂਦਾ। ਸੇ ਦਾ ਮੁਰੱਬਾ ਆਪਾਂ ਜਦੋਂ ਮਰਜ਼ੀ ਖਾ ਸਕਦੇ ਆ। ਚੈਰੀ ਦਾ ਮੁਰੱਬਾ।
ਆਹ ਚੈਰੀ ਦਾ ਹੋ ਗਿਆ।
ਇਹ ਵੀ ਬੱਚਿਆਂ ਵਾਸਤੇ, ਜੇ ਖੂਨ ਵਗੈਰਾ ਬੱਚਿਆਂ 'ਚ ਘੱਟ ਹੋਵੇ, ਐਨਰਜੀ ਘੱਟ ਹੋਵੇ, ਇਹ ਚੈਰੀ ਦਾ ਮੁਰੱਬਾ ਆਪਣੇ ਕੋਲ ਓਰੀਜਨਲ ਹੁੰਦਾ, ਸੁੱਕਾ ਹੁੰਦਾ, ਚਾਹਣੀ ਤੋਂ ਬਿਨਾਂ। ਹਾਂਜੀ, ਹਾਂਜੀ।
ਤੇ ਆਹ ਚੀਜ਼ ਹੈਗੀ ਸੀਗੀ ਆਪਣੀ 20 ਦਾਣੇ ਦਾ ਮੁਰੱਬਾ, ਇਹ ਵੀ ਇੱਕ ਦਵਾਈ ਦੇ ਤੌਰ ਤੇ ਕੰਮ ਕਰਦਾ।
20 ਦਾਣੇ ਦਾ ਮੁਰੱਬਾ। ਹਾਂਜੀ।
ਕੱਚੀ ਹਲਦੀ ਹੋ ਗਈ, ਇਹ ਵੀ ਇੱਕ ਦਵਾਈ ਦੇ ਤੌਰ ਤੇ ਕੰਮ ਕਰਦੀ ਆ।
ਹਾਂਜੀ, ਹਾਂਜੀ।
ਤੁੱਕੇ ਦਾ ਅਚਾਰ, ਇਹ ਵੀ ਪੁਰਾਣੇ ਬੰਦਿਆਂ ਨੂੰ ਪਤਾ ਵੀ ਇਹ ਆਹ ਆ ਗਿਆ ਜੀ ਬਾਂਸ ਦਾ ਮੁਰੱਬਾ।
ਹਾਂਜੀ। ਵਾਈ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਜੀ। ਬਾਂਸ ਦਾ ਮੁਰੱਬਾ।
ਇਹ ਵੀ ਇੱਕ ਬਹੁਤ ਵਧੀਆ ਸਿਹਤ ਵਾਸਤੇ ਰਾਮਬਾਣ ਆ। ਇਹ ਆ ਹਰੜ ਦਾ ਮੁਰੱਬਾ, ਇਹ ਵੀ ਹਰ ਬੰਦੇ ਨੂੰ ਪਤਾ ਹੀ ਇਹਦੇ ਕੀ ਗੁਣ ਹੁੰਦੇ ਆ। ਤੇ ਆ ਗਿਆ ਬੇਲ ਦਾ ਮੁਰੱਬਾ, ਲੀਵਰ ਵਾਸਤੇ, ਗਰਮੀ ਵਾਸਤੇ, ਪੇਟ ਦੀ ਪ੍ਰੋਬਲਮ ਵਾਸਤੇ, ਉਹਦੇ ਵਾਸਤੇ ਇਹ ਕੰਮ ਕਰਦਾ। ਤੇ ਆ ਗਿਆ ਜੀ ਔਲੇ ਦਾ। ਅੱਗੇ ਜਿਵੇਂ ਵੀਰ ਨੇ ਦੱਸਿਆ ਵੀ ਔਲਾ, ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਬਾਅਦ ਚ ਪਤਾ ਲੱਗਦਾ।
ਆ ਗਈ ਸੁਹਾਂਜਣੇ ਦੀ ਫਲੀ।
ਆਹ ਸੁਹਾਂਜਣੇ ਦੀ ਫਲੀ, ਅੱਛਾ।
100 ਪ੍ਰੋਬਲਮ ਨੂੰ ਇਹ ਖਤਮ ਕਰਦੀ ਹੈ, ਜਿਹਨੂੰ ਮੋਰਿੰਗਾ ਕਹਿ ਦਿੰਦੇ ਆ।
ਜੋਗਿੰਦਰ ਸਿੰਘ, ਇੱਕ ਗੱਲ ਆ ਵੀ ਤੇਰੇ ਕੋਲੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਪਈ।
ਮੇਰੇ ਕੋਲੇ 70 ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਅਚਾਰ ਤੇ ਮੁਰੱਬੇ।
ਆਹ ਜਸਪ੍ਰੀਤ ਸੁਹਾਂਜਣੇ ਦਾ, ਸੁਹਾਂਜਣੇ ਦੀ ਫਲੀ ਵਿੱਚ।
ਸੁਹਾਂਜਣੇ ਦੀ ਫਲੀ ਵੀ ਕਹਿ ਦਿੰਦੇ, ਇਹਨੂੰ ਮੋਰਿੰਗਾ ਵੀ ਕਹਿ ਇਹ ਸ਼ੂਗਰ ਵਾਲਿਆਂ ਵਾਸਤੇ ਸਭ ਤੋਂ ਵਧੀਆ ਚੀਜ਼ ਆ।
ਮੋਰਿੰਗਾ ਵੀ ਕਹਿ ਦਿੰਦੇ ਆ। ਇਹ ਆਪਾਂ
ਸ਼ੂਗਰ, ਮੋਟਾਪਾ, ਥਾਇਰਾਇਡ, ਬਵਾਸੀਰ, ਹਾਂਜੀ। ਇਹਨੇ ਪੇਟ ਦੀਆਂ ਜਿੰਨੀਆਂ ਸਮੱਸਿਆ, ਸਾਰੀਆਂ ਚੀਜ਼ਾਂ ਵਾਸਤੇ ਬਿਲਕੁਲ ਸੈੱਟ ਚੀਜ਼ ਆ ਇਹ।
ਸੈੱਟ। ਜੀ। ਬਹੁਤ ਵਧੀਆ।
ਆ ਹੁਣ ਆਪਾਂ ਗੁਲਕੰਦ ਬਣਾਈ ਦਾ ਸਪੈਸ਼ਲ, ਪਿਓਰ ਗੁਲਾਬ ਦੀ, ਕੋਈ ਮਿਲਾਵਟ ਨਹੀਂ, ਕੋਈ ਤੁਲਸੀ ਨਹੀਂ ਪਾਈ ਵਿੱਚ, ਕੋਈ ਕੁਛ ਨਹੀਂ ਪਾਇਆ। ਬੰਦ ਪੈਕਟ ਚੋਂ ਗੁਲਾਬਾਂ ਦੀ ਖੁਸ਼ਬੂ ਆਉਂਦੀ ਆ।
ਇਹ ਘਰੇ ਤਿਆਰ ਕੀਤੀ?
ਮੈਂ ਸਾਰਾ ਵਾਸਤੇ ਬਹੁਤ ਵਧੀਆ ਚੀਜ਼ ਆ।
ਇਹ ਕੀ ਚੀਜ਼ ਆ?
ਇਹ ਸ਼ੂਗਰ ਵਾਸਤੇ ਕੌੜ ਤੁੰਮੇ ਦਾ ਅਚਾਰ।
ਕੌੜ ਤੁੰਮਾ, ਇਹ ਤਾਂ ਫਿਰ ਸਿਰਾ ਹੀ ਯਾਰ।
ਫਾੜੀ ਦਾ ਚੌਥਾ ਹਿੱਸਾ ਰੋਜ਼ ਦਾ ਬੰਦਾ, ਆਮ ਬੰਦਾ ਵੀ ਖਾ ਸਕਦਾ, ਸ਼ੂਗਰ ਵਾਲਾ ਵੀ ਖਾ ਸਕਦਾ, ਗਠੀਏ ਵਾਲੇ ਵੀ ਖਾ ਸਕਦਾ।
ਠੀਕ ਹੈ, ਠੀਕ ਹੈ।
ਬਹੁਤ ਵਧੀਆ ਚੀਜ਼ ਆ। ਫਾੜੀ ਦਾ ਚੌਥਾ ਹਿੱਸਾ ਰੋਜ਼ ਦਾ ਸ਼ੁਰੂ ਕਰ ਦਿਓ, ਹਾਂਜੀ। ਕਦੇ ਸਰੀਰ 'ਚ ਕੋਈ ਪ੍ਰੋਬਲਮ ਨਹੀਂ ਆਊਗੀ।
ਕੌੜ ਤੁੰਮਾ ਤਾਂ ਬਹੁਤ ਵਧੀਆ ਚੀਜ਼ ਆ, ਪੇਟ ਵਾਸਤੇ ਵਧੀਆ, ਵੈਸੇ ਹੀ
ਸਭ ਤੋਂ ਵਧੀਆ। ਜੇ ਕਿਸੇ ਬੰਦੇ ਨੂੰ ਕਬਜ਼ੀ ਏ, ਐ ਪੇਟ ਪੂਰਾ ਨਹੀਂ ਸਾਫ਼ ਹੁੰਦਾ, ਰਾਤ ਨੂੰ ਸੌਣ ਲੱਗੇ ਅੱਧੀ ਫਾੜੀ ਖਾ ਲਵੇ, ਹਾਂਜੀ। ਸਵੇਰ ਨੂੰ ਐ ਬਿਲਕੁਲ ਓਕੇ ਕੰਮ।
ਬਾਂਸ ਦਾ ਤਾਂ ਬੱਚਿਆਂ ਨੂੰ, ਹਾਂ, ਬੱਚਿਆਂ ਵਾਸਤੇ ਵਧਣ ਤੋਂ ਕੱਦ।
ਹਾਂਜੀ, ਹਾਂਜੀ।
ਤੇ ਆਹ ਆ ਗਿਆ ਆਪਣਾ ਹਰੜ ਦਾ ਮੁਰੱਬਾ।
ਹਰੜ।
ਇਹ ਵੀ ਇੱਕ ਸਰੀਰ ਵਾਸਤੇ, ਪੇਟ ਵਾਸਤੇ ਬਹੁਤ ਵਧੀਆ।
ਆਯੁਰਵੈਦਿਕ ਚੀਜ਼ ਬਹੁਤ ਵਧੀਆ।
ਤੇ ਆਹ ਆ ਗਿਆ ਬੇਲ, ਜਿਵੇਂ ਲੀਵਰ 'ਚ ਗਰਮੀ ਆਪਣੇ ਜਾਂ ਹੋਰ ਪੇਟ ਦੀਆਂ ਪ੍ਰੋਬਲਮਾਂ, ਉਹਦੇ ਵਾਸਤੇ। ਹਾਂਜੀ।
ਹਾਂਜੀ, ਹਾਂਜੀ।
ਤੇ ਆਹ ਆ ਗਿਆ ਔਲਾ।
ਔਲਾ।
ਔਲੇ ਦਾ ਅਚਾਰ ਹੁੰਦਾ ਆਪਣੇ ਕੋਲ ਸੁੱਕਾ, ਇਹਨੂੰ ਕਹਿੰਦੇ ਰਾਮ ਕੇਲਾ।
ਠੀਕ ਆ।
ਇਹਦੇ 'ਚ ਗੁੱਦਾ ਵੱਧ ਹੁੰਦਾ ਵਾ, ਗਿੜਕ ਘੱਟ ਹੁੰਦੀ ਆ। ਹਾਂਜੀ, ਇਹ ਸੁੱਕਾ ਅਚਾਰ ਬਣਾਈ ਦਾ ਸਪੈਸ਼ਲ।
ਤੇ ਇਹ
NRI ਭਰਾ ਬਾਹਰ ਬੂਰ ਵੀ, ਗਾਰੰਟੀ 1 ਸਾਲ ਦੀ।
1 ਸਾਲ ਦੀ।
1 ਸਾਲ ਦੀ ਗਾਰੰਟੀ ਫੁੱਲ ਆ। ਉੱਲੀ ਲੱਗ ਜੇ, ਕਾਲਾ ਹੋ ਜੇ, ਸਮੈਲ ਮਾਰ ਜੇ, ਸਾਡੀ ਵਾਪਸੀ ਫੁੱਲ ਆ।
ਸਾਰਾ ਸਰ੍ਹੋਂ 'ਚ ਹੀ?
ਹਾਂਜੀ, ਸਾਰੀ ਸਰ੍ਹੋਂ ਦੇ ਤੇਲ 'ਚ। ਇਹ ਹੋ ਗਿਆ ਰਾਮ ਕੇਲਾ ਅੰਬ ਦਾ ਜੀ।
ਹਾਂਜੀ।
ਆਹ ਹੋ ਗਿਆ ਦੇਸੀ ਅੰਬ ਦਾ ਅਚਾਰ। ਆਹ ਲਓ, ਆਹ ਹੋ ਗਿਆ ਦੇਸੀ ਅੰਬ ਦਾ।
ਆਹ ਦੇਸੀ
ਉਹ ਅੰਬ ਦੇ ਅੰਬ ਦਾ ਫਰਕ ਬਹੁਤ ਆ ਜੀ।
ਹਾਂ, ਇਹਦੇ ਵਿੱਚ ਜਾਲਾ ਹੁੰਦਾ ਹੈ?
ਇਹ ਜਾਲਾ, ਇਹ ਜਾਲੇ ਤੋਂ ਬਿਨਾਂ ਹੁੰਦਾ, ਉਹ ਜਾਲੇ ਵਾਲਾ।
ਉਹ ਜਾਲੇ ਵਾਲਾ, ਬਿਨਾਂ ਜਾਲੇ ਤੋਂ।
ਦੇਸੀ ਅੰਬ ਆਪਣਾ ਹੁੰਦਾ ਹੁਸ਼ਿਆਰਪੁਰ ਤੋਂ।
ਠੀਕ ਹੈ, ਠੀਕ ਹੈ।
ਤਾਜ਼ਾ ਮਾਲ ਲੈ ਕੇ, ਕੱਟ ਕੇ, ਪੂਰਾ ਸਾਫ਼ ਸੁਥਰਾ, ਜਿੰਨੀ ਗੱਡੀ ਦੇ ਪਹਿਲੇ ਨੰਬਰ ਤੇ ਆਪਣੀ ਸਫਾਈ ਬਹੁਤ ਆ।
ਹਾਂਜੀ।
ਦੂਜੇ ਨੰਬਰ ਤੇ ਆਪਾਂ ਕਿਸੇ ਅਚਾਰ 'ਚ ਕੋਈ ਕੈਮੀਕਲ, ਕੋਈ ਐਸਿਡ ਵਗੈਰਾ ਇਹੋ ਜਿਹੀ ਕੋਈ ਚੀਜ਼ ਨਹੀਂ ਵਰਤੀਦਾ।
ਤੇ
ਜਦੋਂ ਗਾਹਕ ਪੈਸੇ ਪੂਰੇ ਦਿੰਦਾ, ਆਪਾਂ ਚੀਜ਼ ਕਿਉਂ ਮਾੜੀ ਜਦੋਂ ਗਾਹਕ ਸਸਤਾ ਭਾਲਦਾ, ਉਹ ਫਿਰ ਮਾਰਕੀਟ 'ਚ 100 ਰੁਪਏ ਦਾ ਡੱਬਾ ਮਿਲਦਾ।
ਕਿਉਂ ਮਾੜੀ ਦਈਏ? ਹਾਂਜੀ।
ਜਵਾਕ ਖਾਂਦੇ ਆ, ਮੁੜ ਕੇ 100 ਦਾ ਅਚਾਰ ਹੁੰਦਾ, 500 ਦੀ ਅਗਲਾ ਦਵਾਈ ਲੈਂਦਾ।
ਦਵਾਈ ਲੈਂਦਾ।
ਉਹਦਾ ਫਾਇਦਾ ਕੋਈ ਨਹੀਂ ਚੀਜ਼ ਲਈ ਦਾ।
ਤੇ ਟੂਰ ਬਾਰੇ ਵੀ ਜਾਣਕਾਰੀ ਦੇ ਦਿਓ ਸਾਨੂੰ।
ਟੂਰ ਵੀਰੇ ਆਪਣਾ ਇੱਥੇ ਕੋਟ ਈਸੇ ਮੋਗੇ ਤੋਂ ਆਈਦਾ। ਕੋਟ ਈਸੇ ਖਾਂ ਹੋ ਗਿਆ, ਧਰਮਕੋਟ ਹੋ ਗਿਆ, ਹਾਂਜੀ। ਮਖੂ ਹੋ ਗਿਆ, ਹਾਂਜੀ। ਜੀਰਾ ਹੋ ਗਿਆ, ਤਲਵੰਡੀ ਭਾਈ ਹੋ ਗਿਆ, ਹਾਂਜੀ। ਡਗਰੂ ਹੋ ਗਿਆ, ਮੁੱਦਕੀ ਹੋ ਗਿਆ, ਛਾਉਣੀ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਇੱਧਰੋਂ ਹਰੀਕੇ, ਚੋਹਲਾ, ਖਡੂਰ ਸਾਹਿਬ, ਸਰਹਾਲੀ, ਫਤਿਹਾਬਾਦ, ਮੁੰਡੀ ਮੋੜ, ਫੱਤੂ ਢੀਂਗਾ, ਗੋਇੰਦਵਾਲ ਸਾਹਿਬ, ਇੱਧਰਲਾ ਸਾਰਾ ਏਰੀਆ ਜਿਵੇਂ ਤਰਨ ਤਾਰਨ ਹੋ ਗਿਆ, ਇਹ ਸਾਰਾ ਕੰਪਲੀਟ ਲਾਈਦਾ ਜੀ।
ਠੀਕ ਹੈ। ਹਾਂਜੀ। ਠੀਕ ਹੈ।
ਲੈ ਕਹਿਣ ਦਾ ਭਾਵ ਮੋਗੇ ਤੋਂ ਸਟਾਰਟ ਹੋ ਗਏ, 100 ਕਿਲੋਮੀਟਰ ਐਂ ਨੂੰ ਚਲੇ ਜਾਓ ਜਾਂ 100 ਕਿਲੋਮੀਟਰ ਐਂ ਨੂੰ ਚਲੇ ਜਾਓ।
ਟੂਰ ਇਹ ਜਿਹੜਾ ਮੰਨ ਲਓ ਮੋਗੇ ਤੋਂ ਸ਼ੁਰੂ ਕਰ ਲਿਆ, ਇੱਕ ਦਿਨ 'ਚ ਹੀ ਕੱਢਦੇ
ਹਾਂਜੀ, ਜਿਵੇਂ ਨਹੀਂ, ਅਲੱਗ-ਅਲੱਗ ਪਿੰਡ ਜਿਵੇਂ ਮੱਲਕੇ, ਸਾਹੋ, ਬਰਗਾੜੀ, ਬਾਂਦਰਾਂ, ਬਬੀਹਾ, ਬੁਰਜ, ਢਲਵਾਂ, ਜੈਤੋ, ਬਾਜਾਖਾਨਾ।
ਨਹੀਂ, ਮੇਰਾ ਤੁਹਾਨੂੰ ਪੁੱਛਣ ਦਾ ਇਹ ਮਤਲਬ ਆ ਵੀ ਆਪਣੇ ਦਰਸ਼ਕ ਦੇਖ ਰਹੇ ਆ ਜਿਹੜੇ, ਉਹਨਾਂ ਨੂੰ ਟਾਈਮਿੰਗ ਕੋਈ ਆਪਣੇ ਦਿਨ ਦੀ, ਕੋਈ ਦਿਨ ਕਿਹੜੇ ਦਿਨ ਕਿੱਥੇ ਜਾਂਦੇ?
ਹਾਂਜੀ, ਹਾਂਜੀ। ਭਾਵ ਆ, ਜਿਵੇਂ ਹੁਣ ਜੀਰੇ ਦਾ ਅੱਜ ਟੂਰ ਸ਼ੁਰੂ ਆ, ਹੁਣ 6-7 ਦਿਨ ਜੀਰੇ ਦੇ ਅਲੱਗ-ਅਲੱਗ ਜਿੰਨੇ ਪਿੰਡ ਆ,
ਵੀ ਇੱਕ ਦਿਨ 'ਚ ਜਿਹੜੇ ਤੁਸੀਂ ਟਾਈਮ ਕੱਢਦੇ ਆ, ਦਿਨ ਕਿਹੜੇ ਕਿਹੜੇ ਕੱਢਦੇ ਆ? ਜਿਵੇਂ ਕੋਟ ਈਸੇ ਖਾਂ ਅੱਜ ਤੁਸੀਂ ਆਏ ਆ।
ਜਿਵੇਂ ਕੋਟ ਈਸੇ ਖਾਂ ਜਿਵੇਂ ਵੀਰਵਾਰ ਹੋ ਗਿਆ, ਸ਼ੁੱਕਰਵਾਰ ਨੂੰ ਜੀਰੇ ਹੋ ਗਿਆ, ਸ਼ਨੀਵਾਰ ਨੂੰ ਮਖੂ ਹੋ ਗਿਆ, ਸੋਮਵਾਰ ਨੂੰ ਹੋ ਗਿਆ ਜਿਵੇਂ ਚੋਹਲਾ ਹੋ ਗਿਆ, ਖਡੂਰ ਸਾਹਿਬ ਹੋ ਗਿਆ।
ਵੀਰਵਾਰ ਹੋ ਗਿਆ। ਠੀਕ ਹੈ। ਠੀਕ ਆ। ਓਕੇ।
ਫਿਰ ਇੱਧਰ ਨੂੰ 6-7 ਦਿਨ ਦਾ ਟੂਰ ਹੁੰਦਾ। ਤਲਵੰਡੀ ਭਾਈ, ਸਾਰੀ ਤਲਵੰਡੀ ਕੱਢਾਂ ਤੇ 7 ਦਿਨਾਂ ਦੀ ਤਲਵੰਡੀ ਕੰਪਲੀਟ ਹੁੰਦੀ ਆ।
7 ਦਿਨਾਂ 'ਚ।
ਬੱਧਨੀ ਹੋ ਗਿਆ, ਛੋਟਾ ਬੁੱਟਰ ਹੋ ਗਿਆ, ਵੱਡਾ ਬੁੱਟਰ ਹੋ ਗਿਆ।
ਠੀਕ ਆ।
ਠੀਕ ਹੈ ਜੀ। ਉਧਰੋਂ ਨਿਹਾਲ ਸਿੰਘ ਵਾਲਾ ਹੋ ਗਿਆ, ਪੱਤੋ ਹੋ ਗਿਆ, ਭਦੌੜ ਹੋ ਗਿਆ, ਬਾਘਾ ਪੁਰਾਣਾ ਹੋ ਗਿਆ, ਮਾਣੂਕੇ ਗਿੱਲ ਹੋ ਗਏ।
ਓਕੇ।
ਉਦੋਂ ਸਾਰੇ ਪਿੰਡ ਜਿੰਨੇ ਹੈਗੇ।
ਠੀਕ ਹੈ।
ਵੱਡੀ ਪੰਜਗਰਾਈਂ ਤੋਂ ਲੋਕੀ ਛੋਟੀ ਪੰਜਗਰਾਈਂ ਤੱਕ, ਮੱਲਕੇ, ਸਾਹੋ, ਬਰਗਾੜੀ, ਬਾਂਦਰਾਂ, ਬਬੀਹਾ, ਬੁਰਜ, ਉਹ ਤੋਂ ਜਿੰਨਾ ਏਰੀਆ ਸਾਰਾ ਲਾਈਦਾ ਕੱਲਾ।
ਇੱਥੇ ਸਕਰੀਨ ਤੇ ਵੀ ਨੰਬਰ ਦੇ ਦਿਆਂਗੇ ਤੇ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
ਮੇਰਾ ਨੰਬਰ ਹੈਗਾ 88470 51628, ਜੋਗਿੰਦਰ ਸਿੰਘ ਅਚਾਰ ਵਾਲਾ, ਮੋਗਾ। ਭੈਣ ਭਰਾ ਅਚਾਰ ਲੈ ਕੇ ਜਾਣਾ ਬਾਹਰ, ਜਿਵੇਂ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਦੁਬਈ ਹੋ ਗਿਆ, ਸਿੰਗਾਪੁਰ ਹੋ ਗਿਆ, ਮਲੇਸ਼ੀਆ ਹੋ ਗਿਆ, ਥਾਈਲੈਂਡ ਹੋ ਗਿਆ, ਕਿਤੇ ਵੀ ਅਚਾਰ ਲਿਜਾਣਾ ਵਾ, ਪੂਰਾ ਪੈਕਿੰਗ ਕਰਕੇ, ਸੀਲਾਂ ਲਾ ਕੇ, ਲੈਮੀਨੇਸ਼ਨ ਕਰਕੇ, ਐ ਪੂਰਾ ਪੈਕ ਕਰਕੇ ਦਈਦਾ। ਸੁੱਕੇ ਅਚਾਰ ਦੀ ਗਾਰੰਟੀ ਫੁੱਲ ਆ। ਜੇ ਕੋਈ ਭੈਣ ਭਰਾ ਅਚਾਰ ਦੀ ਕੋਈ ਕਿਸੇ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। 1 ਸਾਲ ਦੀ ਗਾਰੰਟੀ ਨਾਲ ਫੁੱਲ ਆ।
ਫੋਨ ਤੇ ਸੰਪਰਕ ਕਰ ਸਕਦੇ ਹੋ ਤੁਸੀਂ ਤੇ ਨਾਲ ਵੀਰ ਦਾ ਨੰਬਰ ਦਿੱਤਾ ਆ, ਨੰਬਰ ਨੋਟ ਕਰ ਲਓ ਤੇ ਤੁਸੀਂ ਅਚਾਰ ਮੰਗਵਾ ਵੀ ਸਕਦੇ ਆ। ਤੇ ਦੋਸਤੋ, ਆਪਾਂ ਆਪਦੇ ਪੰਜਾਬੀ ਭਰਾ ਦੀ ਸਪੋਰਟ ਕਰੀਏ ਤੇ ਵੀਡੀਓ ਕਿਸ ਤਰ੍ਹਾਂ ਲੱਗੀ, ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।